ਉਹਨੇ ਪਾ ਯਾਰ। ਬਸ ਠੀਕ ਆ, ਜੋ ਦੇਣੀਆਂ ਨੇਗੀਆਂ।
ਦੇਖ ਲੈ।
ਨਹੀਂ ਹੁੰਦੀਆਂ।
ਫਿਰ 35 ਤੋਂ ਥੱਲੇ ਆ ਜਾ ਜੇ ਵੇਚਣੀਆਂ ਤਾਂ ਯਾਰ, ਸਿੱਧੀ ਜੀ ਗੱਲ ਆ ਮੇਰੇ ਕੋਲ, ਤੂੰ ਮੰਗ ਲੱਖ।
ਵੇਚਣੀਆਂ ਨਹੀਂ?
ਨਾ ਵੇਚਣੀ ਹੈ।
ਨੋਟ ਦਾ ਧੱਕਾ ਜੇਬ ਚ ਪਾਉਂਦਾ ਤਾਂ। ਚਲੋ ਲੈ ਲਓ। ਪਤਾ ਲੱਗੇ ਮੁੱਲਾ ਮੋਈ ਮੰਡੀ ਤੇ ਗਏ ਸੀ। ਬਸ ਹਾਂ।
ਐਵੇਂ ਨਹੀਂ ਇਹਦਾ ਰਗਾਂ ਚ ਬੋਲਦਾ।
ਮੈਂ ਬਥੇਰੀ ਤੇਰਾ ਹੀ ਬਣਿਆ ਮੱਲਾ।
ਨਹੀਂ, ਮੇਰੇ ਵੀ ਰਾਗਾ ਚ ਹੀ ਬੋਲਦੇ।
ਹਾਂ, ਇਹ ਮੰਡੀ ਦੇ ਫਿਰ ਆਇਆ ਊਂ ਮੰਡੀ ਵਿੱਚ ਤਾਂ ਪਤਾ।
ਯਾਰ
ਲੈ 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 ਲੈ। ਹਾਂ, ਜਾਇਜ਼ ਜਾਇਜ਼ ਪਾਵਾਂ। ਜੱਜ ਸਾਹਿਬ, ਜੱਜ ਸਾਹਿਬ। ਵਧੀਆ ਜੀ। ਤੇਰੇ ਬੱਕਰੇ ਕਿਹੜੇ ਕਿਹੜੇ ਨੇ ਯਾਰ?
ਆਪਣੀਆਂ ਹੀ ਆ ਸਾਰੀਆਂ।
ਉਹ ਕਿੱਧਰੋਂ ਆ ਗਿਆ ਦੂਜਾ ਬੇਕਾਰ ਜਿਹਾ ਬੰਦਾ?
ਖਾਣਾ ਖਾਣਾ ਖਾ ਦੇ, ਇੱਧਰ ਬੱਕਰੇ ਖਾ ਸਾਰੇ।
ਹਾਂ ਜੀ, ਕਿਹੜੇ ਕਿਹੜੀਆਂ ਬੱਕਰੀਆਂ ਨੇ? ਦੇਖੋ ਜੀ, ਆਇਓ ਨਾ। ਉਹਦਾ ਵਿਚਾਲੇ ਵਿਚੋਲਾ ਹੋਰ ਲਾਓ। ਹਾਂ, ਨਾ ਨਾ, ਮੈਂ ਫੜ ਲੈਂਦਾ। ਹੈਲੋ, ਹਾਂ, ਕਿੱਧਰ ਝਾਕਦਾ ਬੇਕਾਰ ਵਾਂਗੂ ਐ ਮੂੰਹ ਕਰ ਲਿਆ ਓਏ।
ਆਪਾਂ ਲੈ ਲਈ।
ਹੈਂ?
ਬਲੈਕ ਕਾਲੀ ਕੱਢੋ।
ਕਾਲੇ ਕਾਲੇ ਕੱਢ, ਕਾਲੀਆਂ ਕਾਲੀਆਂ।
ਕਾਲੀਆਂ ਕੱਢ, ਬੱਕਰੀ ਕਾਲੀ।
ਓ ਖਾਨ ਖਾਨ।
ਦੋਨੇ ਕਾਲੇ ਕਾਲੇ ਦੋ ਹੀ ਆ।
ਤੇਰੇ ਸਵਾਲ ਜਵਾਬ ਪੁੱਛ ਮਾੜੇ।
ਕਾਲੀਆਂ ਕਾਲੀਆਂ ਕੱਢਣੀਆਂ, ਕਾਲੀਆਂ ਕਾਲੀਆਂ।
ਕਾਲੀਆਂ ਕਾਲੀਆਂ ਬਲੈਕ।
ਠੀਕ ਹੈ। ਆ ਫੜੀ, ਮੈਂ ਕੱਢਾਂ ਯਾਰ।
ਵੀਡੀਓ ਤਾਂ ਬਣਾ ਮਾੜੀ ਜੀ, ਵੀਡੀਓ ਤਾਂ ਬਣਾ ਯਾਰ। ਇਹਨੂੰ ਕਰ, ਇਹਨੂੰ ਸਿੱਧਾ ਮੂੰਹ ਕਰ ਇਹਨੂੰ ਆਏਗਾ। ਉਹਨੂੰ ਕਹਿਣਾ ਨਾ
ਸਿੱਧਾ ਹੁਣ ਮੂੰਹ ਦਾ ਮੇਰਾ
ਲੈ ਮੋੜ।
ਐ ਕਰ, ਕਾਲੇ ਕਾਲੇ ਕਰ ਯਾਰ।
ਥੋੜਾ ਕਰ ਕੋਈ
ਆ ਕਿਹੜੀ ਆ ਬਲੈਕ ਥੋੜੀ, ਇਹ ਤਾਂ ਲਾਲ ਆ।
ਲਾਲ ਬਲੈਕ ਆ।
ਆਹ ਕੱਢ ਬਲੈਕ ਯਾਰ, ਆ ਵੀ ਬਲੈਕ ਆ।
ਆ ਕਾਲੇ ਕਾਲੇ ਕੱਢ, ਕਾਲੇ ਕਾਲੀਆਂ।
ਇੱਥੇ ਕਰ ਲਓ, ਇੱਥੇ ਬੜੀ ਦੂਰ ਨਾ ਜਾਓ।
ਆ ਵੀਰੇ ਬਲੈਕ ਲਿਆ ਵੀਰੇ ਹੁਣ। ਕਾਲੀ।
ਇੱਕ ਪਾਸੇ ਨਿਬੜ ਜੇ ਨਾ।
ਕਾਲੀ ਛੇਰੀ ਫੜ ਲੋ।
ਬਾਈ, ਕਾਲੀ
ਕਾਲੀ ਆ।
ਜਿਹੜੀ ਆਵੇ ਫਿੱਟ ਉਹ ਲੈਣੀ ਹੈ।
ਜਿਹੜੀ ਤੇਰੇ ਫਿੱਟ ਆ ਕੇ ਉਹ ਲਈ।
ਉਹ ਵੈਸੇ ਆਪਾਂ ਲਿੱਸੀਆਂ ਨਹੀਂ ਆ ਬੱਕਰੀਆਂ।
ਲੱਸੀਆਂ ਤਾਂ ਭੁੱਖੀਆਂ ਹੁਣ ਰਾਜੀ ਹੋ ਜਾਣਗੀਆਂ ਪਹਿਲਾਂ।
ਬਾਈ।
ਤੇ ਦੂਜਾ ਇਹ ਕਿਵੇਂ ਬੱਚੇ ਬੁੱਚੇ ਇਹਨਾਂ ਦੇ ਕਿ ਕਿਵੇਂ?
ਕਿਵੇਂ ਕੁਛ?
ਇਹ ਹਾਏ ਕਿਵੇਂ ਬਣੀਆਂ ਬੁਣੀਆਂ ਵੀ ਨਹੀਂ।
ਲੱਗੀਆਂ ਦਾ ਬਈ ਯਕੀਨ ਨਹੀਂ ਹੁੰਦਾ।
ਬਾਈ ਜੀ, ਇਹ ਖਾਲੀ ਹੈਗੀਆਂ।
ਖਾਲੀ ਫਿਰ ਖਾਲੀ ਨਹੀਂ ਪਈ ਇਹ।
ਇਹਦਾ ਮੁੱਲ ਕੀ ਕਰੇਗਾ?
ਸੁਣ ਸੁਣ।
ਸਿੱਧੀ ਗੱਲ।
ਪਹਿਲਾਂ ਮੇਰੀ ਸੁਣ ਗੱਲ ਧਿਆਨ ਨਾਲ, ਤੈਨੂੰ ਮੈਂ ਸਾਰੀ ਗੱਲ ਦੱਸਾਂ, ਮੁੜ ਕੇ ਐਵੇਂ ਮੁੜ ਕੇ ਸਾਨੂੰ ਫੜੀ ਫਿਰੋਂ, ਆਪਾਂ ਨੂੰ ਉਹ ਗੱਲ ਨਹੀਂ ਚੰਗੀ ਲੱਗਦੀ।
ਹਾਂਜੀ।
ਇਹ ਹੈਗੀਆਂ ਖਾਲੀ, ਤੁਹਾਨੂੰ ਘਰੇ ਬਰੀਡਰ ਮਿਲਾਉਣਾ ਪਊਗਾ।
ਆਪਾਂ ਨਹੀਂ ਨਹੀਂ, ਆਪਾਂ ਵਧਗਾ ਲੈਣੀਆਂ ਟੌਪ ਦੀਆਂ, ਖਾਲੀ ਤੁਸੀਂ ਛੱਡੋ, ਅੱਗੇ ਆ ਜਾਓ, ਆ ਜਾਓ ਯਾਰ, ਭਾਵੇਂ 20,000 ਦੀ ਲੈਣੀ ਪਵੇ ਯਾਰ, ਲੈ ਕੇ ਜਾਵਾਂਗੇ ਭਾਵੇਂ 20,000 ਦੀ।
ਬਾਈ ਵੇਖ ਲੈਨੇ ਆ।
ਓਏ ਬੋਕ ਵੱਡਾ
ਡੱਬਾ ਬਾਈ ਵਿਖਾ ਸਾਨੂੰ ਪੂਰੀ।
ਬੋਕ ਆਪਾਂ ਕੀ ਕਰਨਾ ਹਜੇ?
ਪੂਰਾ ਬਰੀਡ ਅਸਲੀ ਹੈ।
ਇੰਨਾ ਆ ਕਿਵੇਂ ਸੂਈਆਂ ਆਹ? ਕਿੰਨੇ ਦੀ ਆ?
ਆ ਸੂਣ ਵਾਲੀ ਆ, ਆ ਸੂਈਆਂ ਵਾਂਗਾ, ਪੰਜ ਬੱਚੇ ਆ ਆਹ।
ਇਹਦੇ ਮਗਰ?
ਇਹਨਾਂ ਤਿੰਨਾਂ ਮਗਰ ਪੰਜ ਬੱਚੇ ਆ।
ਕਿਹੜੀਆਂ ਕਿਹੜੀਆਂ?
ਇੱਕਾ ਗੱਡੀਆਂ ਤੋਂ ਕਿਹੜੀ ਆ? ਇੱਕਾ ਹੈਗੀ।
ਤੇ ਕੀ ਕੀ ਰੇਟ ਆ ਇਹਨਾਂ ਦਾ?
ਕਿੰਨੇ ਬੱਕਰੀਆਂ ਦੁੱਧ ਵਾਲੀਆਂ?
ਇਹਦਾ ਬੱਕਰਾ ਵਧੀਆ ਨੇ ਬਾਈ।
ਕੀ ਕੀ ਰੇਟ ਆ ਇਹਨਾਂ ਦਾ?
ਕੀ ਤੇਰੇ ਰੱਖਣਾ?
ਆਪਣੇ।
ਹਾਂ।
ਹਾਂ, ਦੱਸ ਮੇਰਾ ਮੁੱਲ ਕਰੀ, ਉਹ ਹੈ ਜਿਹੜਾ ਸੌਦਾ ਬਣ ਜੇ।
ਸੌਦਾ ਬਣ ਜੇ।
ਜੇ ਭਾਈ ਮਕਾਈ ਜੀ ਕਰਨੇ ਫਿਰ ਗਾਂ ਲੰਘ ਜਾਏ।
ਬੱਚੇ ਵੇਖ ਲੈ, ਬੱਚੇ ਵੀ ਡਬਲ ਆ।
ਕੋਈ ਬੱਚੇ ਬਾਅਦ ਚ ਦੇਖਾਂਗੇ।
ਬੱਚੇ ਕੋਈ ਗੱਲ ਨਹੀਂ, ਬਾਅਦ ਚੋਂ ਵੇਖਦੇ ਆ, ਪਹਿਲਾਂ ਆਹ ਦੱਸ।
ਤੂੰ ਭਾ ਦੱਸ ਇਹਨਾਂ ਦਾ ਜਾਇਜ਼।
35 35 ਹੁੰਦੇ ਵਾਂਗੇ ਯਾਰ।
ਨਹੀਂ ਆਇਆ।
ਉੱਚਾ ਮੁੱਲ ਯਾਰ।
ਬੱਕਰੇ ਬੱਚੇ ਵੇਖ।
ਮਾਡਲ।
ਓ ਬਾਈ, ਓ ਬਾਈ, ਕੋਈ ਕਰਤਾ ਸਹੀ ਮਾੜਾ।
ਉਹ ਯਾਰ ਜਦੋਂ ਹੁਣ ਚੱਲਣਗੇ ਫੇਰ ਹੀ ਐ। ਸ਼ਰੀਕ ਦੀ ਭੈਣ ਕਢਾਵੇ ਕਦੋਂ ਜਾਂਦਾ ਕੋਈ ਨਹੀਂਗਾ।
ਰੇਟ ਇਹਨੇ ਤੋਕੜ ਮੱਝ ਦਾ ਮੰਗ ਲਿਆ ਯਾਰ।
ਮੈਂ ਕੀ ਕਰਾਂ, ਮੈਂ ਕੀ ਜੇਲ੍ਹ ਚ ਕੱਢ ਲਾਂ?
ਲਾ ਕੇ ਵੇਖ, ਬੱਚੇ ਵੇਖ, ਮੰਗਣ ਨੂੰ ਅਗਲਾ ਮੰਗਦਾ।
ਉਹ ਮੈਂ ਕੀ ਜੇਲ੍ਹ ਚ ਕੱਢ ਲਾਂ?
ਦਾ ਹੁੰਦਾ ਉਹ ਜੈ ਜੈ ਤੂੰ ਦੱਸ ਕਿੰਨਾ ਵਾ ਰੇਟ ਯਾਰ?
ਜੈਰ
ਮੈਂ 40 40 ਮਾਰੇ ਜਾਇਜ਼ ਹੀ ਮੰਗਾ ਉਹਦਾ ਕਰਕੇ।
ਜਾਂ 15 15 ਹਜ਼ਾਰ ਬੱਕਰਾ ਪਾ ਓਏ, 15 15 ਨੂੰ ਪਾ ਯਾਰ। ਗੱਲ ਠੀਕ ਆ ਫੇਰ ਯਾਰ। ਕੋਈ ਯਾਰ ਉਹਨੇ ਮੇਰਾ ਲੋਕ ਆਇਆ ਆਇਆ ਬੱਤਾ ਸਰੀਰ ਬਣਿਆ ਹੈ ਤੇਰਾ, ਮੇਰਾ ਵੀ, ਤੇਰਾ ਵੀ ਆਇਆ। ਇਹ ਚੱਲੂ ਬੱਕਰੀ, ਹਾਂ।
ਸੂਣ ਨੂੰ ਤਿਆਰ ਆ ਦੇਖ।
ਇਹ ਵੀ ਚੱਲ ਜੂ।
ਆ ਬੱਕਰੀ ਤਿਆਰ ਆ।
ਆ ਠੀਕ ਆ।
ਕੀ ਦਵਾਂਗੇ ਵੀਰੇ?
ਇਹ ਆ ਨਹੀਂ ਚੱਲਣੀ ਤੇਰੀ।
ਇਹ
ਰਹਿੰਦਾ ਸ਼ੇਰੀ।
ਅੱਛਾ ਚੱਲੂ ਆ ਗੱਬੜ ਚੱਲੂ।
ਸੂਣ ਵਾਲੀ ਆ, ਵਧੀਆ ਹੈਗੀ ਯਾਰ।
ਆ ਬਾਈ ਪਿਓਰ ਲਾਲ ਵਿਖਾ ਯਾਰ, ਪੱਟ
ਕੱਢ ਲਓ।
ਉਹ ਬੱਕਰੀ ਅੱਡ ਕੱਢੋ।
ਲੈ ਫੜ ਲਓ, ਕੋਈ ਨੀ, ਜਿਹੜੀਆਂ ਤੁਹਾਡੇ ਪਸੰਦ ਨੇ ਬਾਈ।
ਅੱਡ ਕੱਢੋ ਬੱਕਰੀਆਂ ਉਹ।
ਕਾਲੀਆਂ ਨਾਲ ਬੱਚ ਇਹਨਾਂ ਕਾਲੀ ਨਾਲ ਹੈਗਾ।
ਅੱਲਾ ਬੰਦ ਕਰੀ ਮਾੜਾ। ਮਾੜਾ ਸ਼ਰੀਰ ਕਾਇਮ ਕਰ ਲਈਏ।
ਇੱਧਰ ਨੂੰ ਲੈ ਤੇਰੇ ਤੇ।
ਆ ਮਾਂ ਹੁੰਦਾ ਇੱਧਰ ਇਹ ਛੱਡਦਾ ਹੈਗਾ।
ਇਹਦੇ ਨਾਲ ਵੀਰੇ ਪੱਠ ਆ ਕਾਲੀ।
ਠੀਕ ਆ, ਇਹਦੇ ਨਾਲ ਪੱਟ
ਆ ਲੈ ਗਿਆ ਵਿੱਚ ਆ ਲਿਆ।
ਕੋਈ ਬਣ
ਉਹਦੇ ਨਾਲ ਵੀ ਪੱਠ ਆ ਬਾਈ, ਉਹਦੇ ਨਾਲ ਵੀ।
ਮਾੜੀ ਖਵਾ ਦੇ।
ਹੈ?
ਮਾੜੀ ਖਵਾ ਦੇ ਹੈਗੀ।
ਹੁਣ ਹੈ ਨਹੀਂ ਕੋਲੇ।
ਵਾਹ ਮਾੜੀ ਜੀ ਸਰੀਰ ਕੰਮ ਕਰੀਏ।
ਕੋਲੇ ਹੈ ਨਹੀਂ ਵੀ ਮੈਨੂੰ ਖਵਾ ਦੇ।
ਹਾਂ, ਕਿਆ ਕਹੇ ਨੇ?
ਆ ਵੀ ਤਿਆਰ ਆ ਵੀਰੇ, ਬੱਕਰੀ ਤਿਆਰ ਨੇ।
ਆ ਵੀ ਤਿਆਰ ਆ, ਆ ਵੀ ਤਿਆਰ ਆ, ਆ ਥੋੜਾ ਜਿਹਾ ਵੱਧ ਲੈਂਦੀ ਆ, ਦੋਨੇ ਤਿਆਰ ਆ।
ਆ ਵੀਰੇ 3 ਮਹੀਨਿਆਂ ਦੀ ਗੱਭ ਆ, ਤਿਆਰ ਨੇ ਬਾਈ ਮਹੀਨੇ ਦੇ ਵਿੱਚ।
ਤੂੰ ਐਂ ਕਰ, ਇਹਨੂੰ ਰਹਿਣ ਦੇ। ਸੁਣ ਮੇਰੀ ਗੱਲ, ਤੈਨੂੰ ਮੈਂ ਸਮਝਾਉਣਾ ਗੱਲ।
ਇਹ ਵੱਡੀ ਆ।
ਵੱਡੀ ਨਹੀਂ, ਇਹ ਦਿਨ ਟਾਈਮ ਬਾਹਲਾ ਲੈਂਦੀ ਆ ਗੱਭਣ ਚ।
ਅੱਛਾ।
ਫਿਰ ਦੋ ਇਹ ਹੋ ਗਈਆਂ, ਦੋ ਸੂਈਆਂ ਵੱਡੀਆਂ, ਬੱਚਾ ਉਹ ਹੋ ਗਿਆ ਤੇ ਕਿੱਡਾ ਵਜਾਤਾ।
ਦੋ ਸੂਈਆਂ ਹੋ ਗਈਆਂ।
ਓਏ ਉਹ ਤਾਂ ਬਾਈ ਜਿਹੜੀਆਂ ਇੱਕ ਤੇ ਦੋ, ਠੀਕ ਆ ਜੀ, ਤੇ ਇੱਕ ਆਹ ਤੇ ਉਹਦੇ ਨਾਲ, ਠੀਕ ਆ, ਉਹ ਅੱਡ ਕੱਢ ਲਾ ਕਾਲੀਆਂ, ਉਹ ਮੈਂ ਲੈਣੀਆਂ ਦੋ, ਠੀਕ ਆ।
ਠੀਕ ਹੈ ਜੀ।
ਇੱਕ ਆਹ ਤੇ ਇੱਕ ਆਹ।
ਆ ਫੜਿਓ ਗਿਆ ਨਹੀਂ ਆਪ ਆ ਫੜੋ ਫੜੋ।
ਅੱਛਾ ਚਲੋ ਠੀਕ ਹੈ, ਜਿਹੜੀਆਂ ਤੂੰ ਲੈਣੀਆਂ ਪਹਿਲਾਂ ਤੂੰ ਕੱਢ ਆਪਦੀਆਂ।
ਚਲੋ ਇਹਦੀਆਂ ਪਹਿਲਾਂ ਕੱਢੋ ਯਾਰ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰਿਆਂ ਦਾ ਹੋ ਜੂਗਾ।
ਕੋਈ ਹਰਾ ਜਰਾ ਮੈਂ ਕਿ ਹਰਾ ਹੀ ਹੋ ਜੂ।
ਗੱਲ ਬਾਈ ਦੀ ਆ ਪਾਠਾ ਲਿਓ ਝੋਲਾ ਝਾਲਾ
ਇੱਥੇ ਰਹਿੰਦੇ, ਇੱਥੇ ਰਹਿੰਦੇ।
ਪਹਿਲਾਂ ਇਹਨਾਂ ਦਾ
ਵੀਰੇ।
ਨਹੀਂ, ਸਾਰਾ ਕੁਝ ਮੈਂ ਬਿਨਾਂ ਦੇਖਤਾ ਨਹੀਂ ਆਪਾਂ ਝੋਲਾ ਵੀ ਖੋਲ ਕੇ ਦੇਖਾਂਗੇ, ਥਣ ਵੀ ਦੇਖਾਂਗੇ।
ਰੇਟ ਸੁਣਾ ਦੇ।
ਦੁੱਧ ਵਿਖਾ ਦੇ ਥੱਲੇ
ਲਓ ਜੀ ਵੀਰੇ, ਇਹਦਾ ਚੁੰਗੀ ਜਾਂਦੀ ਜੀ ਪੱਠ ਵੀਰੇ, ਕਿਹੜਾ ਹੱਸਦੀ ਆ।
ਕਿੰਨਾ ਦੁੱਧ ਆ ਬਾਈ?
ਚੋਰੀ ਦਾ ਵੀਰੇ ਹੁਣੀ ਪਾਈ ਆ ਉਹਦੇ।
ਨਹੀਂ ਵੀਰੇ, ਦੁੱਧ ਤਾਂ ਹੈ ਨੀ ਥੱਲੇ ਇਹਦੇ ਯਾਰ।
ਵੀਰੇ ਹੁਣ ਬੱਚਾ ਤਾਂ ਦੇਖ ਲੈ ਕਿੱਡਾ ਵਾ ਕਹਿੰਦਾ।
ਚਲੋ ਦੇਖ ਲੈਂਦੇ
ਤੇ ਫੇਰ ਵੀ ਹੁਣ ਬੱਚਾ ਤਾਂ ਪੱਠੇ ਖਾਣ ਵਾਲਾ ਹੋਇਆ ਪਿਆ ਵਾ,
ਹਾਂ,
ਉਹ ਫਿਰ ਉਹਦਾ
ਤੇ
ਖਾਣ ਵਾਲਾ ਬਾਈ।
ਵੱਡੀ ਆ, 6 ਮਹੀਨੇ ਹੋ ਗਏ ਵੀਰੇ ਸੂਈ ਨੂੰ।
ਥੋੜੋ ਆਪਾਂ ਚੜਾਉਣੀ ਆ ਵੀਰੇ।
ਠੀਕ ਆ। ਕਿਉਂ ਜੀ?
ਐਡਾ ਦਾ ਬੱਚਾ ਮੰਨਿਆ ਵੀ ਆਪਾਂ ਬਈ ਦੁੱਧ ਚੁੰਗਦਾ ਹੋਊਗਾ।
ਚੱਲ ਤੂੰ ਸੁਣੋ, ਆਪਾਂ ਇਸ ਗੱਲ ਤੇ ਫੈਸਲਾ ਕਰੋ, ਆਪਾਂ ਨੂੰ ਜਿਹੜੀ ਹੋਰ ਫਿੱਟ ਆ ਉਹ
ਚਲੋ ਜੀ, ਕੋਈ ਨਹੀਂ ਗੱਲ।
ਆਹ ਦੇਖ ਲਓ, ਇਹ ਗੱਬਣ ਪਾਲਾ ਵੀਰੇ ਇੱਕ, ਆਹ ਦੇਖ ਲੈ ਪ੍ਰਧਾਨ, ਆ ਕੱਢੀ ਯਾਰ, ਆ ਕੱਢ ਦੇ ਓਏ।
ਕੱਢੋ।
ਲਓ ਜੀ, ਇਹਦੀਆਂ ਮਾਰ ਲਾ ਧਾਰਾਂ।
ਸਾਰਾ ਮਾਰ।
ਉਹਦਾ ਹੁਣ ਬਾਖੜਾ ਜਿਹਨੂੰ ਮਰਜ਼ੀ ਦਿਖਾ ਲਾ, ਦੁੱਧ ਆਪੇ ਘੱਟ ਹੋਊਗਾ ਬਾਈ।
ਉਹ ਤਾਂ ਤੋਕੜ ਹੈ ਨਾ,
ਹਾਂ,
ਕਿਉਂ ਜੀ?
ਉਹਦਾ ਤੋਕੜ ਹੈਗੀ, ਦੁਬਾਰੇ ਮਿਲੀ ਨਹੀਂ ਹੋਣੀ।
ਹਾਂ, ਮਿਲੀ ਹੋਈ ਆ ਤਾਂ।
ਕਿੰਨੇ ਚਿਰ
ਬਸ ਕੋਈ ਨਹੀਂ।
ਭੱਜ ਗਈ ਅੱਖ। ਲਿਆਓ ਐਂਬੂਲੈਂਸ, ਚਲੋ ਅੱਖਾਂ ਵਾਲੇ ਡਾਕਟਰ ਕੋਲ।
ਚੱਲ ਵੀਰੇ, ਇੱਕ ਗੱਬਣ ਕਰ ਲੈ, ਇੱਕ ਸੂਈ ਕਰ ਲੈ ਯਾਰ, ਤੇਰੀ ਕਾਲੀ ਕਰ ਲੈ, ਕਾਲੀ
ਤੂੰ ਆ ਕਾਲੀ ਤਿਆਰ ਕਰ ਲਾ, ਗੱਬਣ ਤਿਆਰ
ਆ ਸੂਈ ਵੀ ਹੈ, ਸੂਣ ਵਾਲੀ
ਸੂਣ ਵਾਲੀ ਆ।
ਨਹੀਂ ਨਾ, ਗੱਬਣ ਤਿਆਰ ਹੈ।
ਇਹਦੀ ਪੱਠ ਲਿਆ ਗਾ।
ਨਹੀਂ ਦੱਸ
ਅੱਖ ਕਿੱਡੀ ਹੋ ਗਈ ਉਹ ਦੇਖੋ।
ਦੱਸ ਕੀ ਤੂੰ ਲੈਣੀ, ਤੂੰ ਲੈ ਲੈ ਵੀਰੇ ਆਪਦੇ ਯਾਰ,
ਕਾਲੀਆਂ ਦੀ ਕਰ ਲੈ ਫਿਰ ਜੋੜੀ।
ਆਹੀ ਤਾਂ ਲੈ
ਉਹ
ਅਸੀਂ ਤਾਂ ਬਾਅਦ ਚੋਂ
ਐਡਾ
ਕਾਲੀਆਂ ਦੀ ਜੋੜੀ ਕਰ
ਵੇਖੂ।
ਬੱਚਾ ਹੁਣ ਕਿਹੜਾ ਦਿੰਦਾ ਨਾਲ ਉਹਦਾ? ਚੱਲ ਨਾਲ ਆਈ ਆ, ਨਾਲ ਆਪਾਂ ਕਹਿਤਾ।
ਪਰੇ ਹੋ ਜਾਗਾ ਤੂੰ ਮੂਹਰੋਂ।
ਹੁਣ ਕਿਹੜੀਆਂ ਕਿਹੜੀਆਂ ਫੱਟਾਂ ਆਪਣੇ ਤੂੰ ਉਹ ਦੱਸ
ਉਹ ਦੂਜੇ ਆ ਵੀਰੇ, ਦੂਜੇ
ਦੂਜੇ ਤੇ ਆਹ
ਦੂਜੇ ਹੀ ਇਹ ਆ ਵੀਰੇ,
ਠੀਕ ਹੈ। ਆਹ ਕਿੰਨੇ ਸੂਈ?
ਚੱਲ ਤੁਸੀਂ ਮੁੱਲ ਦਾ ਲਾਓ।
ਇਹ ਵਾ ਦੂਜੇ ਤੀਜੇ ਆ ਵੀਰੇ,
ਦੂਜੇ ਕਿ ਤੀਜੇ?
ਤੀਜੇ ਹੋ ਜਾਂ ਦੂਜੇ ਹੋ
ਆ ਡੰਡਾ ਫੜੀ ਹੋਇਆ ਉਹ
ਉਹਦੇ ਨਾਲ ਤਾਂ ਯਾਰ ਪੱਠ ਹੁਣ 6-7 ਮਹੀਨਿਆਂ ਦੀ ਹੈਗੀ, ਫੇਰ ਨਹੀਂ ਪਤਾ ਗਾਹ ਨੂੰ ਫੇਰ ਗੱਭਣ ਹੋਵੇ ਕਰਮ ਵਾਲੀ।
ਲਾ ਜਰਾ।
ਇਹ ਵੀ ਚੱਕਰ ਆ ਵੀਰੇ।
ਯਾਰ, ਕਾਉ ਚੌੜ ਕਰਦੇ ਹੁੰਦੇ ਹੋ ਯਾਰ,
ਫੜ ਤੇ ਲੈ ਡੰਡੇ ਨਹੀਂ ਫੜਦਾ ਹੁਣ ਇਹ ਤਾਂ ਲਾ।
ਕੰਮ ਵੇਲੇ ਨਾ ਚੌੜ ਕਰੇ।
ਹਾਂ,
ਓਏ ਆ ਜਦ ਗਰਮੀ ਪੱਗਣਾ ਲੱਗਦੀ ਐ।
ਕਹਿੰਦੇ
ਸਿੱਧੀ।
ਕੋਈ ਤੰਬੂ ਨੇ ਖੜ ਢੱਲੇ ਬੰਨੇ ਹੋਏ ਨੇ ਯਾਰ।
ਕੋਈ ਨਾ, ਆ ਵੀ ਕੱਢ, ਆ ਵੀ ਕੱਢ ਲਾ, ਉਹ ਵੀ ਕੱਢ ਲਾ ਦੋਨੇ। ਇਹ ਨਹੀਂ ਗੱਲ ਨਹੀਂ, ਇਹਦੇ ਨਾਲ ਤਾਂ ਉਹ ਆ ਗਈ ਪੱਟ ਛੋਟੀ ਛੋਟੀ ਪੱਟ, ਉਹ
ਮੁੱਲ ਵੀ ਲਾਓ।
ਵੀਰੇ ਦੋਨਾਂ ਵਾਲੀ ਉਹਦੇ ਨਾਲ ਤਾਂ ਹੋਰ 2 ਮਹੀਨਿਆਂ ਨੂੰ 3 ਨੂੰ ਪੱਠ ਹੀ ਕ੍ਰਾਸ ਹੋ
ਵੀ ਕੱਢ ਲਾ, ਉਹ ਵੀ ਲੈ।
ਇਹ ਬਾਈ 10-15 ਦਿਨਾਂ ਨੂੰ ਸੂ।
ਜੂ। ਕਿਉਂ ਜੀ?
ਹਾਂ,
ਇਹ ਤਿਆਰ ਆ ਸੂਣ ਨੂੰ।
ਇਹ ਤਿਆਰ। ਤਿੰਨਾਂ ਦਾ ਕੀ ਦੱਸਿਆ?
ਇਹਦਾ ਨਹੀਂ ਬਈ ਮੁੱਲ ਪੁੱਛਿਆ, ਦੋਨਾਂ ਦਾ ਪੁੱਛਿਆ ਬਾਈ ਨੇ। ਇਹਦਾ ਤੇ ਉਹਦਾ 50,000 ਦੱਸਿਆ ਜੋੜੀ
ਉਹਨਾਂ ਤੇ ਉਹਦਾ ਵੀ ਦੱਸ ਦੇ, ਉਹਦਾ ਵੀ
ਉਹਦਾ
ਦਾ।
ਦੱਸ।
ਵੀ ਵਿੱਚੇ ਗੱਲ ਆ, ਤਿੰਨੇ ਇਕੱਠੇ ਕਰ ਲੈ।
ਠੀਕ ਆ ਜੀ ਗੱਲ।
ਹਾਂ,
ਉਹਦੇ ਨਾਲ ਲਾ ਕੇ 55,000 ਆ ਜੋੜੀ ਦਾ।
ਨਾ ਤਿੰਨਾਂ ਦਾ ਦੱਸਣਾ ਇਹਨੂੰ ਵਿੱਚ ਲੈ।
ਤੈਨੂੰ ਹੀ ਦੱਸ ਯਾਰ ਆਹ।
ਤਿੰਨਾਂ ਦਾ ਦੱਸ ਜਾਇਜ਼।
ਜਮਾ ਹੀ ਜਾਇਜ਼ ਦੱਸਿਆ।
ਜਮਾਂ ਹੀ ਜਾਇਜ਼।
80,000 ਰੁਪਇਆ ਦੇ।
ਚੱਕ ਵੀ ਲੈ।
ਫੜ।
ਸਹੀ ਗੱਲ ਆ, ਲੈ ਲਾ ਚੱਕ।
ਇਹਦਾ ਚਾਰ ਹੀ ਹੋ ਗਿਆ, ਉਹ ਪੱਠ ਵੀ ਬਰੋਬਰ ਦੀ ਆ ਵੀਰੇ। ਕਿਉਂ ਚਾਚਾ?
ਤੇ ਯਾਰ ਹੁਣ ਬੰਦੇ ਇਹੋ ਨੇ ਜੀ 8 ਵਜੇ ਦਾ ਚੇਲਾ।
ਅੱਡ ਆਪਾਂ ਕਹਿੰਦੇ ਨੀ ਵੀ ਚੱਲ ਨਾਲ ਆਈ ਆ ਨਾਲ।
ਤੂੰ ਖਰੀਦ ਲਾ, ਠੀਕ ਆ, ਮੈਂ ਤਾਂ ਬਾਅਦ ਚੋਂ ਵੇਖੂੰ, ਪਹਿਲਾਂ ਤੂੰ ਵੇਖ ਲਾ।
ਆਈ ਦੀ ਪੱਠ ਆ।
ਤੂੰ ਦੋ ਲੈਣੀ, ਇਹਦੇ ਨਾਲ ਦੂਜੀ ਕਿਹੜੀ ਪਾਉਣਾ, ਵੱਡੀ ਪੱਠ ਵਾਲੀ ਕਿ ਛੋਟੀ ਵਾਲੀ?
ਜਿਹੜੀਆਂ ਮੈਂ ਵੇਖ ਲਈਆਂ ਫਿਰ ਉਹ ਛੱਡਦਾ ਨੀ ਮੈਂ।
ਤੂੰ ਇਹਦੇ ਨਾਲ ਕਿਹੜੀ ਪਾਉਣਾ ਗਾ, ਵੱਡੇ ਬੱਚੇ ਵਾਲੀ ਕਿ ਛੋਟੇ ਬੱਚੇ ਵਾਲੀ?
ਚੱਲ ਤੂੰ ਜੋੜੀ ਲੈ ਯਾਰ ਦੋਨੇ।
ਜਾਂ ਤੂੰ ਆਹ ਜੋੜੀ ਲਾ ਤੂੰ ਆਪ।
ਉਹ ਗਿਆ ਨਾ ਫਿਰ ਮੈਂ ਬੋਲਿਆ ਜਾਂਦਾ, ਮੈਂ ਕਿਹਾ ਨਹੀਂ ਰਹਿ ਜਾਂਦਾ ਹੈਗਾ।
ਹਾਂ।
ਉਹ ਬੱਕਰੀ ਬਾਹਰ ਕੱਢ ਦੇ, ਇੱਕ ਉਹ ਹੱਥੋਂ ਨਹੀਂ ਮੰਨਦੀ।
ਕੱਢਤੀ।
ਇੱਕ ਦਾ ਲੈ ਦੇ।
ਜੋੜੀ ਕਰਦੇ ਆ ਬਸ, ਖੱਲ ਖੱਲ।
ਹਾਂ, ਦੋਨਾਂ ਦਾ ਕਰਾ ਜਦੋਂ ਜਿਹਦਾ 50 ਮੰਗਿਆ।
ਸਾਈ ਦੇ ਕਿੱਥੇ ਆ? ਸਾਈ ਆਪ ਦੀ ਕੱਢੀ।
ਕਿੰਨੇ ਪੈਸੇ ਹੀ ਦੱਸੋ ਫੇਰ ਹੀ।
ਤੂੰ ਮੈਂ ਤੈਨੂੰ ਪੁੱਛੂੰਗਾ, ਮੈਂ ਨਹੀਂ ਆਪਦੇ ਆਪ ਲਾਉ ਕਰਦਾ, ਤੂੰ ਦੱਸਣਾ ਮੈਨੂੰ ਸਾਈ ਕੱਢ ਕੇ ਵੀ ਇੰਨੇ ਲਾ। ਮੈਂ ਨਹੀਂ ਆਪਦੀ ਤਰਫੋਂ ਲਾਉਂਦਾ, ਮੈਂ ਤਾਂ ਪੁੱਛ ਕੇ ਲਾਉਂਗਾ।
ਹਾਂ, ਤੂੰ ਉਹਨੂੰ ਬਾਹਰ ਕੱਢ, ਬੱਕਰੀ ਮਾਰਦੀ ਆ, ਉਹ ਇਹ ਮਹਿੰਗੀ ਚੱਕੀ ਹੋਈ ਹੈ।
ਮੈਂ ਕੀ ਉਹਦਾ ਪੱਠ ਵੀ
ਠੀਕ ਆ, ਠੀਕ ਆ ਨਾ।
ਬਰਾਬਰ ਦੀ ਪੱਠਾ ਯਾਰ, ਮੈਂ ਵੀ ਤੈਨੂੰ ਘੱਟ ਗਈ ਯਾਰ।
ਉੱਥੇ ਕਲੇਸ਼ ਪਿਆ ਠੋਕ ਕੇ ਕਹਿ ਦੀ।
ਇਹਨਾਂ ਦੋਨਾਂ ਦਾ ਕਰ। ਹਾਂ ਜੀ, ਦੋਨਾਂ ਦਾ ਬਣ ਵੀ ਜਾਊਗਾ।
ਔਰ ਮੱਝ ਜਿੱਤੀ ਉਹ ਘੱਟੋ ਘੱਟ 50
ਵਾਲਾ।
ਬਰਾਬਰ ਦੀ ਪੱਠਾ ਹੈ।
ਦੀ ਹੋਊ।
ਕਿੱਥੇ ਰਹਿਣਾ ਬਾਈ?
ਆ ਜਾ, ਨੇੜੇ ਆ ਜਾ। ਆ ਤੰਬੂ ਚ ਕੋਈ ਡੰਡਾ ਕੱਢ ਕੇ ਖੜ ਜਾ।
ਹਾਂ ਜੀ, ਦੱਸੋ ਜੀ।
14,000 ਦੀ ਇੱਕ ਕਹਿੰਦਾ।
ਬਾਈ ਜਾਂ ਹੁਣ ਕੀ ਕਹੀ ਯਾਰ, ਮਾਂ ਥੋੜਾ।
ਕੋਈ ਗੱਲ ਨਹੀਂ, ਤੂੰ ਗਾਹਕ ਹੈ ਮੇਰੇ, ਰੱਬ ਦਾ ਰੂਪ ਆ, ਪਰ ਨਹੀਂ
ਤੂੰ ਰੱਬ ਦਾ ਰੂਪ ਹੈਗਾ, ਤੈਨੂੰ ਅਸੀਂ ਮਾੜਾ ਨਹੀਂ ਕਹਿੰਦੇ ਹੈਗੇ।
ਇੰਨੇ ਦਾ ਤਾਂ ਨਹੀਂ ਹੈ, ਵੱਧ ਦਾ ਤਾਂ ਹੈ।
ਹੁਣ ਉਹਨੂੰ ਕੀ ਕਹਾਂ ਇਹ?
ਯਾਰ ਨੇ ਕਿੰਨੇ ਦੀ ਜੋੜੀ ਪਾਏਂਗੇ ਤੂੰ? ਮੁੱਲ ਤੇਰਾ ਸੁਣ ਲਿਆ, ਨਹੀਂ ਸੁਣੋ, ਮੁੱਲ ਸੁਣ ਲਿਆ ਤੇਰਾ।
ਚਾਚਾ ਜੀ ਮੇਰੀ ਗੱਲ ਸੁਣ ਲਓ ਇੱਕ ਮਿੰਟ। ਜਿਹੇ ਜਿਹੇ ਮੇਰੇ ਪਸ਼ੂ ਨੇ ਮੈਂ ਮੁੱਲ ਮੰਗ ਲਿਆ, ਠੀਕ ਆ ਗੱਲ, ਤੁਹਾਡਾ ਹੱਕ ਬਣਦਾ, ਲਾਓ ਚਾਹੇ 10 ਰੁਪਏ ਲਾਓ
ਠੀਕ ਹੈ, ਹਾਂ।
ਅਸੀਂ 14-14,000 ਰੁਪਏ ਲਾਉਂਦੇ ਯਾਰ।
15।
ਕਿੰਨੇ ਦੀਆਂ ਬਣਨਗੀਆਂ, ਮੈਂ ਤੈਨੂੰ ਉਹੀ ਪੁੱਛ।
ਬਣਨੀ ਨਹੀਂ ਚਾਚਾ,
ਨਹੀਂ, ਕਿਵੇਂ ਬਣਨਗੀਆਂ?
ਘੱਟ ਦੇ ਦਿਓ 2000 ਰੁਪਇਆ।
ਨਹੀਂ, ਐਂ ਤਾਂ ਨਹੀਂ ਗੱਲ ਬਣਨੀ,
24
ਥੋੜੋ ਬਾਈ ਯਾਰ।
ਪਾਇਆ ਕਰ ਯਾਰ, ਖੜੇ ਨੇ।
ਐਂ ਤਾਂ ਨਹੀਂ ਗੱਲ ਬਣਨੀ। 30,000 ਦੀ ਜੋੜੀ ਪਾਵਾਂ?
ਨਹੀਂ ਹੁੰਦੀ ਜੀ।
ਕਿੰਨੇ ਦੀ ਪੈਂਦੇ, ਕਿੰਨੇ ਦੀ ਪਾਵੇਂਗਾ? ਹਾਂ ਨਾ, ਫਿਰ 40 45 ਦੀਆਂ ਵੀ ਨਹੀਂ ਹੈ। ਜੇ ਸਾਡੀਆਂ 30 ਦੀ ਨੇ, ਫਿਰ 40 45 ਦੀਆਂ ਵੀ ਨਹੀਂ ਹੈ।
ਆ ਫੜ ਯਾਰ, ਦੇਣੀਆਂ ਦੇ, ਨਹੀਂ ਜਮਾ ਦੀ ਯਾਰ। ਇੱਕ ਮਿੰਟ, ਮੈਨੂੰ ਪੁੱਛਦਾ ਵੀ ਹੈ ਨਹੀਂ ਬਾਈ, ਦੇਖੀ ਯਾਰ।
ਦੱਸੋ ਕੋਈ ਗੱਲ।
ਚਾਹੇ ਮੇਰੇ ਮਗਰੀ ਪਈ ਯਾਰ, ਜੋੜੀ ਨੇ ਤੂੰ 30 ਲਾਤੀ, 31,000 ਦੀਆਂ ਪਾ ਯਾਰ। ਬਸ ਠੀਕ ਆ, ਜੋ ਦੇਣੀਆਂ ਨੇਗੀਆਂ।
ਦੇਖ ਲੈ।
ਨਹੀਂ ਹੁੰਦੀਆਂ।
ਫਿਰ 35 ਤੋਂ ਥੱਲੇ ਆ ਜਾ ਜੇ ਵੇਚਣੀਆਂ ਤਾਂ ਯਾਰ,
ਨਹੀਂ ਵੇਚਣੀ ਹੀ ਨਹੀਂ ਆਪਾਂ ਨੇ,
ਸਿੱਧੀ ਜੀ ਗੱਲ ਆ ਮੇਰੇ ਕੋਲ, ਤੂੰ ਮੰਗ ਲੱਖ।
ਵੇਚਣਾ ਨਹੀਂ?
ਜ਼ਰੂਰ ਵੇਚਣੀ ਨਾ ਵੇਚਣੀ ਹੈ।
ਨੋਟ ਦਾ ਧੱਕਾ ਜੇ ਚ ਪਾਉਂਦਾ ਤਾਂ।
ਹੈ।
ਨਹੀਂ ਬਾਈ।
ਆ ਤਿਆਰ ਖੜੀ ਆ ਵੀਰੇ ਬਾਬਾ ਜੀ ਬੱਕਰੀ ਉਹਦੀ ਬੱਚਾ।
ਬਸ ਹੋ ਗਿਆ ਤੁਹਾਡਾ, ਇੱਧਰ ਹੁਣ ਮੈਨੂੰ ਕਰਨ ਦਿਓ ਯਾਰ।
ਕਿਉਂ ਜੀ? ਹਾਂ ਐ ਕਰੋ
ਆ ਸੂਣ ਵਾਲੀ ਆ।
ਆਹ
ਖੜ ਖੜ,
ਇਹ ਤਿਆਰ
ਸੂਣ ਵਾਲੀ ਆ, ਉਹਦੇ ਨਾਲ ਬੱਚਾ
ਇੱਕ ਮਿੰਟ।
ਉਹ ਛੱਡੋ ਯਾਰ, ਆ ਕਿੰਨੇ ਦੀ ਆ?
ਆ ਦੇਖ, ਦੇਖੀ ਬੱਕਰੀ ਦੀ ਯਾਰ, ਉਹਦੇ ਥੱਲੇ ਪੱਠਾ ਪੱਠਾ ਹੀ ਬਣੀ।
ਇਹ ਜੋੜੀ ਜਾਊਗੀ, ਜੋੜੀ ਆਪਾਂ ਨੂੰ।
ਜੋੜੀ ਕਿਵੇਂ?
ਇੱਕ ਨਾ ਪੱਠ ਹੈਗੀ।
ਵੀਰੇ ਆਪਾਂ ਵੇਚਣ ਵਾਸਤੇ ਖੜੇ ਆ
ਉਹ
ਪੱਠ ਕਿਹਦੇ ਨਾਲ
ਚਾਚਾ,
ਖੜ ਜਾ, ਖੜ ਵੀ ਜਾਇਆ
ਆ?
ਆਪਾਂ
ਪੱਠ ਕਿਹਦੇ ਨਾਲ?
ਕਰ।
ਉਹੀ ਗੱਲ ਹੀ ਆਪਾਂ ਕਾਲੀ ਲਿਆ ਕਰ ਮੜੀ ਬੱਕਰੀ ਆ ਫੜੀ
ਕਿੱਧਰ ਗਈ ਉਹ ਕਾਲੀ ਬੱਕਰੀ? ਕਿੱਥੇ ਆ ਪੱਠ ਹੈ ਜਿਹੜੀ? ਆਹ ਖੜੀ ਪਿੱਛੇ, ਚਮਕਦਾ ਦੇਖ ਬੱਕਰੀ
ਆ ਲੈ ਕਰ ਲੈ ਜਾ।
ਇਹਦੀ ਪੱਠ ਲਿਆ ਪਰਾਂ ਹੋ।
ਨਾਲ ਪੱਠ ਹੈਗੀ।
ਬੱਕਰੀ ਬਹੁਤ ਚੰਗੀ ਐ।
ਖੜ ਜਾ।
ਬਾਲੀ ਚੰਗੀ ਚੰਗੀ ਬੱਕਰੀ ਆ ਵੀਰੇ, ਤੁਹਾਨੂੰ ਐਵੇਂ ਨਹੀਂ ਕਹਿੰਦੇ ਆ।
ਫੜੀ ਇੱਥੇ ਚਾਚਾ।
ਕੰਡਾ ਦੇਖ ਲੈ।
ਚੰਕ ਦੇਖ।
ਇਹ ਰੇਟ ਹੁਣ ਦੋਨਾਂ ਦਾ ਕਿੰਨਾ ਮੰਗਦਾ?
ਇਹਨੇ ਮੰਗੇਗਾ 50,000।
ਮੰਗਿਆ ਵੀਰੇ 48,000 ਕਹਤਾ ਪੱਠ।
ਨਹੀਂ ਯਾਦ। ਅੱਛਾ, ਕਿੰਨੇ ਨਾਗ ਆ?
ਤਿੰਨ ਨਾਗ।
ਆ ਖੋਲ ਕੇ ਦੇਖ।
ਦੁੱਧ ਵਾਲੀ ਬੱਕਰੀ ਆ।
ਕਿਉਂ ਜੀ?
ਲੈ।
ਚੱਕ।
ਕਿਹੜੀ ਕਰਤੀ ਬਾਹਰ?
ਉਹ ਬਾਹਰ ਕੱਢਦੀ ਵੱਡੀ ਬੱਕਰੀ।
ਆ ਤਿੰਨੇ ਹੀ ਆ।
ਹਾਂ ਬਸ।
ਦੋਨੇ ਹੀ ਨੇ, ਬੱਚਾ ਦਾ ਨਾਲ
ਬੱਚਾ ਨਾਲ
ਹੀ ਆ।
ਆਹੋ ਠੀਕ ਆ। ਨਹੀਂ ਉਹ ਇੱਕ ਤੇ ਦੋ ਤੇ ਤਿੰਨ।
ਹਾਂ ਹਾਂ।